ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਤੇ ਅੱਜ ਮਨ ਬਹੁਤ ਭਰਿਆ ਹੋਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰਾਜਵੀਰ ਜਵੰਦਾ ਇਸ ਦੁਨੀਆ 'ਚ ਨਹੀਂ ਰਿਹਾ। ਬਹੁਤ ਮਾੜਾ ਹੋਇਆ, ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਕੱਲਾ ਕੱਲਾ ਮਾਂ ਦਾ ਪੁੱਤ ਸੀ ਤੇ ਅੱਜ ਉਸ ਮਾਂ ਦੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ। ਜਦੋਂ ਇੱਕ ਗੱਭਰੂ ਜਵਾਨ ਛੇ ਫੁੱਟ ਦਾ ਸਿਵਿਆਂ ਦੇ ਵਿੱਚ ਮੱਚਦਾ ਹੋਵੇ ਨਾ, ਤੇ ਉਸ ਮਾਂ ਦੇ ਕੋਈ ਅੰਦਰ ਵੜ ਕੇ ਨਹੀਂ ਵੇਂਹਦਾ, ਉਹਦੇ ਲਈ ਦੁਨੀਆ ਖਤਮ ਹੋ ਗਈ, ਸਭ ਕੁਝ ਤਬਾਹ ਹੋ ਗਿਆ। ਚਲੋ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਡੇ ਭਰਾ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਨੂੰ ਚਰਨਾਂ 'ਚ ਨਿਵਾਸ ਦੇਵੇ। ਪਰ ਸੋਚਣ ਦੀ ਗੱਲ ਇਹ ਆ ਕਿ ਅੱਜ ਰਾਜਵੀਰ ਜਵੰਦਾ ਇੱਕ ਗੰਦੇ ਸਿਸਟਮ ਦੀ ਭੇਟ ਚੜ੍ਹਿਆ, ਕਿਉਂਕਿ ਜੇਕਰ ਸਿੱਧਾ ਸਿੱਧਾ ਸੋਚਿਆ ਜਾਵੇ ਕਿ ਰਾਜਵੀਰ ਜਵੰਦਾ ਦੀ ਮੌਤ ਦਾ ਅਸਲੀ ਜ਼ਿੰਮੇਵਾਰ ਕੌਣ ਆ, ਤਾਂ ਸਾਡੀ ਸਰਕਾਰ ਆ। ਕਿਉਂਕਿ ਬਹੁਤ ਸਾਰੇ ਬੰਦੇ ਕਹਿੰਦੇ ਨਹੀਂ ਤਾਂ ਮੋਟਰਸਾਈਕਲ ਬੜਾ ਤੇਜ਼ ਚਲਾਉਂਦਾ ਸੀਗਾ। ਭਰਾਵੋ, ਉਹ ਕੋਈ ਮੋਟਰਸਾਈਕਲ ਅੱਜ ਨਹੀਂ ਸੀ ਚਲਾਉਣ ਲੱਗਾ, ਬੜੇ ਸਾਲਾਂ ਤੋਂ ਮੋਟਰਸਾਈਕਲ ਚਲਾਉਂਦਾ ਸੀਗਾ। ਬੜੇ ਮਹਿੰਗੇ ਮਹਿੰਗੇ ਪੱਚੀ ਤੀਹ ਤੀਹ ਪੈਂਤੀ ਪੈਂਤੀ ਲੱਖ ਦੇ ਉਸ ਬੰਦੇ ਕੋਲੇ ਮੋਟਰਸਾਈਕਲ ਸੀਗੇ। ਜਿਹੜਾ ਬੰਦਾ ਜਿਹੜੇ ਕੰਮ ਦੇ ਵਿੱਚ ਹੋਵੇ, ਉਸ ਕੰਮ ਦਾ ਬੰਦਾ ਪੂਰਾ ਪਾਰਖੂ ਹੋ ਜਾਂਦਾ। ਪਰ ਅਸਲ ਕਾਰਨ ਇਹ ਸੀਗਾ ਕਿ ਜਦੋਂ ਉਹ ਭਰਾ ਸਾਡਾ ਰਾਈਡ ਕਰ ਰਿਹਾ ਸੀਗਾ ਤਾਂ ਅੱਗੇ ਢੱਠੇ ਲੜਦੇ ਸ਼ਾਇਦ ਬਲੈਰੋ ਗੱਡੀ ਅੱਗੇ ਆ ਗਏ, ਬਲੈਰੋ ਵਾਲੇ ਨੇ ਬ੍ਰੇਕ ਮਾਰੀ ਤੇ ਸ਼ਾਇਦ ਪਿੱਛੋਂ ਜਾ ਕੇ ਇਹ ਭਰਾ ਬਹੁਤ ਜ਼ੋਰ ਦੀ ਬਲੈਰੋ ਗੱਡੀ ਦੇ ਵਿੱਚ ਵੱਜਿਆ। ਜੋ ਖਬਰਾਂ ਤੋਂ ਪਤਾ ਲੱਗਿਆ ਉਹ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਮੈਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੀਆਂ ਇਹ ਗਾਵਾਂ ਜਾਂ ਢੱਠੇ ਸੜਕਾਂ ਤੇ ਅਵਾਰਾ ਤੁਰੇ ਫਿਰਦੇ ਆ, ਕੀ ਇਹ ਲੋਕਾਂ ਦੀ ਮੌਤ ਦਾ ਸਮਾਨ ਨੇ? ਇਹ ਸਾਨੂੰ ਤੁਸੀਂ ਗਿਫਟ ਦਿੱਤਾ ਕਿ ਇਹਨਾਂ 'ਚ ਵੱਜ-ਵੱਜ ਕੇ ਮਰੋ, ਆਪਦੇ ਪਰਿਵਾਰ ਉਜਾੜੋ, ਆਪਦੇ ਘਰ ਤਬਾਹ ਕਰ ਲਓ? ਕੀ ਗੱਲ ਬਾਈ, ਤੁਸੀਂ ਤਾਂ ਜਹਾਜ਼ਾਂ ਦੇ ਵਿੱਚ ਲੰਘ ਜਾਂਦੇ ਜੇ ਜਾਂ ਲਾਲ ਬੱਤੀ ਵਾਲੀ ਗੱਡੀਆਂ 'ਚ ਬੈਠੇ ਹੁੰਦੇ ਜੇ, ਤੁਹਾਡੇ ਤੇ ਜਿਹੜੇ ਕਾਫਲੇ ਹੁੰਦੇ, ਤੁਹਾਨੂੰ ਕੀ ਪਤਾ ਤੁਹਾਡੇ ਅੱਗੇ ਕਿਹੜੀ ਗਾਂ ਨੇ ਜਾਂ ਢੱਠੇ ਨੇ ਆਉਣਾ, ਕਿਉਂਕਿ ਤੁਹਾਡੇ ਅੱਗੇ ਤਾਂ ਵੀਹ ਗੱਡੀਆਂ ਦਾ ਕਾਫਲਾ ਅੱਗੇ ਹੁੰਦਾ, ਵੀਹਾਂ ਦਾ ਪਿੱਛੇ ਹੁੰਦਾ। ਮਰਨਾ ਕਿਹਨਾਂ ਨੇ ਆ? ਆਮ ਲੋਕਾਂ ਨੇ, ਸਾਡੇ ਵਰਗਿਆਂ ਨੇ। ਜਦੋਂ ਅਸੀਂ ਰੋਡ ਟੈਕਸ ਦਿੰਨੇ ਆ, ਗਊ ਟੈਕਸ ਦਿੰਨੇ ਆ, ਫਿਰ ਇਹ ਸਾਡੀ ਮੌਤ ਦਾ ਸਮਾਨ ਸੜਕਾਂ ਤੇ ਕਿਉਂ ਖੁੱਲ੍ਹਾ ਛੱਡਿਆ ਹੋਇਆ? ਉਹ ਵੀ ਵਿਚਾਰੇ ਬੇਜ਼ੁਬਾਨ ਨੇ। ਜਦੋਂ ਕੋਈ ਐਕਸੀਡੈਂਟ ਹੁੰਦਾ, ਨਾਲੇ ਤਾਂ ਗਾਂ ਮਰ ਜਾਂਦੀ ਆ, ਨਾਲੇ ਵੱਜਣ ਵਾਲੇ ਦਾ ਸਾਰਾ ਪਰਿਵਾਰ ਮਰ ਜਾਂਦਾ, ਸਾਰਾ ਟੱਬਰ ਤਬਾਹ ਹੋ ਜਾਂਦਾ। ਉਹ ਵਿਚਾਰੇ ਬੇਜ਼ੁਬਾਨ ਨੇ, ਉਹਨਾਂ ਨੂੰ ਕੁਝ ਨਹੀਂ ਪਤਾ ਹੈਗਾ ਵੀ ਅਸੀਂ ਕਿਸੇ ਗੱਡੀ 'ਚ ਵੱਜਣਾ ਜਾਂ ਟਰੱਕ ਥੱਲੇ ਆ ਕੇ ਅਸੀਂ ਵੀ ਮਰ ਜਾਂਗੇ, ਅਗਲਾ ਵੀ ਮਰ ਜਾਊਗਾ, ਕਿਉਂਕਿ ਬੇਜ਼ੁਬਾਨਾਂ ਨੂੰ ਕੁਝ ਨਹੀਂ ਪਤਾ। ਪਰ ਜੇ ਉਹਨਾਂ ਦੇ ਰਹਿਣ ਦਾ ਪ੍ਰੋਪਰ ਪ੍ਰਬੰਧ ਕੀਤਾ ਹੋਵੇ ਤਾਂ ਉਹ ਵਿਚਾਰੇ ਸੜਕਾਂ ਤੇ ਦਰ-ਦਰ ਕਿਉਂ ਧੱਕੇ ਖਾਂਦੇ ਫਿਰਨ? ਨਾਲੇ ਉਹ ਵਿਚਾਰੇ ਆਪ ਮਰ ਜਾਂਦੇ ਆ, ਨਾਲੇ ਅਗਲੇ ਵੱਜਣ ਵਾਲੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਹੁਣ ਮੇਰੀ ਇਸ ਗੱਲ ਨੂੰ ਕੋਈ ਬੰਦਾ ਧਰਮ ਦੇ ਨਾਲ ਨਾ ਜੋੜ ਕੇ ਦੇਖੇ, ਕਿਉਂਕਿ ਜਦੋਂ ਵੀ ਕੋਈ ਗਾਂ ਜਾਂ ਢੱਠਾ ਕਿਸੇ ਗੱਡੀ ਦੇ ਵਿੱਚ ਵੱਜਦਾ ਤੇ ਉਹ ਇਹ ਨਹੀਂ ਵੇਂਹਦਾ ਵੀ ਹਾਂ ਜਿਹੜਾ ਗੱਡੀ 'ਚ ਆ ਰਿਹਾ ਉਹ ਹਿੰਦੂ ਪਰਿਵਾਰ ਆ ਰਿਹਾ ਜਾਂ ਸਿੱਖ ਆ ਰਿਹਾ ਜਾਂ ਮੁਸਲਮ ਆ ਰਿਹਾ। ਡੰਗਰ ਤਾਂ ਦੇਖੋ ਜੀ ਡੰਗਰ ਹੀ ਆ, ਪਸ਼ੂ ਤਾਂ ਪਸ਼ੂ ਹੀ ਹੈ। ਪਰ ਇਸ ਮੇਰੀ ਵੀਡੀਓ ਨੂੰ ਧਰਮ ਦਾ ਰੰਗ ਨਾ ਦਿੱਤਾ ਜਾਵੇ, ਮੈਂ ਗੱਲ ਕਰਦਾ ਇੱਕ ਇਨਸਾਨੀਅਤ ਦੀ। ਕੀ ਸਾਡੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ?
ਪਤਾ ਨਹੀਂ ਰਾਜਵੀਰ ਵਰਗੇ ਕਿੰਨੇ ਗੱਭਰੂ ਨੌਜਵਾਨ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਕਿਵੇਂ ਚਲੇ ਗਏ? ਕੋਈ ਮੋਟਰਸਾਈਕਲ ਤੇ ਕਿਸੇ ਢੱਠੇ 'ਚ ਵੱਜਿਆ, ਕੋਈ ਗੱਡੀ ਕਿਸੇ ਢੱਠੇ 'ਚ ਵੱਜੀ, ਕੋਈ ਗਾਵਾਂ ਅੱਗੇ ਆ ਗਈਆਂ, ਕੋਈ ਰਾਤ ਨੂੰ ਐਕਸੀਡੈਂਟ ਹੋ ਗਿਆ। ਬਹੁਤ ਸਾਰੇ ਘਰ ਇਹਨਾਂ ਅਵਾਰਾ ਪਸ਼ੂਆਂ ਕਰਕੇ ਤਬਾਹ ਹੋਏ ਆ। ਕਈ ਬੰਦੇ ਇੰਨੇ ਕੁ ਅਪਾਹਜ ਹੋ ਗਏ ਕਿ ਦਸ ਦਸ ਸਾਲ ਹੋ ਗਏ ਮੰਜੇ ਤੇ ਰਿੜਕਦਿਆਂ ਨੂੰ। ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਦਾ ਕੀ ਟੁੱਟ ਗਿਆ, ਪੁੱਛੋ ਹੀ ਨਾ ਕਿ ਅਵਾਰਾ ਪਸ਼ੂਆਂ ਕਰਕੇ ਕਿੰਨੇ ਲੋਕਾਂ ਦੀ ਜ਼ਿੰਦਗੀ ਤਬਾਹ ਹੋਈ ਹੈ। ਪਰ ਸਾਡੀ ਸਰਕਾਰ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਉਹਨਾਂ ਨੇ ਤਾਂ ਹੈਲੀਕਾਪਟਰ ਤੇ ਜਾਣਾ ਹੁੰਦਾ, ਕਦੇ ਐ ਨੂੰ ਲੰਘ ਗਏ, ਕਦੇ ਐ ਨੂੰ ਲੰਘ ਗਏ। ਜੇ ਉਹ ਰੋਡ ਤੋਂ ਵੀ ਲੰਘਦੇ, ਉਹਨਾਂ ਅੱਗੇ ਕਾਫਲੇ ਹੀ ਏਡੇ ਕੁ ਹੁੰਦੇ ਆ ਕਿ ਮੰਤਰੀ ਸਾਹਿਬ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿ ਗਾਂ ਆਈ ਸੀ ਜਾਂ ਢੱਠਾ ਆਇਆ ਸੀ, ਕਿਉਂਕਿ ਮੰਤਰੀ ਦੀ ਗੱਡੀ ਤਾਂ ਵਿਚਾਲੇ ਹੁੰਦੀ ਹੈ। ਅੱਜ ਇਹ ਸੋਚੋ ਕਿ ਰਾਜਵੀਰ ਜਵੰਦਾ ਦੁਨੀਆ ਤੋਂ ਗਿਆ, ਪਿੱਛੇ ਉਹਦੇ ਕੀ ਰਹਿ ਗਿਆ? ਕੁਛ ਨਹੀਂ ਰਹਿ ਗਿਆ। ਕਾਰਾਂ ਕੋਠੀਆਂ ਸਭ ਤਬਾਹ ਨੇ ਅੱਜ ਦੀ ਮਾਂ ਲਈ, ਸਭ ਕੁਝ ਮਿੱਟੀ ਨੇ। ਜੇ ਅੱਜ ਕੋਈ ਰਾਜਵੀਰ ਦੀ ਮਾਂ ਨੂੰ ਪੁੱਛੇ ਕਿ ਤੂੰ ਇਹ ਸਾਰੀਆਂ ਕਾਰਾਂ ਕੋਠੀਆਂ ਦੇ, ਤੇਰਾ ਪੁੱਤ ਵਾਪਸ ਆਊਗਾ, ਤੇ ਉਹ ਇੱਕ ਸੈਕਿੰਡ ਤੋਂ ਪਹਿਲਾਂ ਇਹ ਗੱਲ ਕਹਿ ਦੂਗੀ, ਹਾਂ ਮੇਰਾ ਰਾਜਵੀਰ ਮੋੜ ਦਿਓ, ਮੈਂ ਝੁੱਗੀ 'ਚ ਬਹਿ ਕੇ ਰੋਟੀ ਖਾ ਲੂੰਗੀ, ਮੈਂ ਅੱਧੀ ਰੋਟੀ ਖਾ ਕੇ ਗੁਜ਼ਾਰਾ ਕਰ ਲੂੰਗੀ, ਮੇਰਾ ਪੁੱਤ ਮੋੜ ਦਿਓ, ਕਾਰਾਂ ਕੋਠੀਆਂ ਸਭ ਕੁਝ ਲੈ ਜਾਓ। ਇੱਕ ਮਾਂ ਨੂੰ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਪਰ ਇੱਕ ਗੰਦੇ ਸਿਸਟਮ ਕਰਕੇ, ਅਵਾਰਾ ਪਸ਼ੂਆਂ ਕਰਕੇ ਇੱਕ ਗੱਭਰੂ ਨੌਜਵਾਨ ਚਲਿਆ ਗਿਆ। ਤੇ ਇਹੋ ਜਿਹੇ ਨੌਜਵਾਨ ਪਹਿਲਾਂ ਵੀ ਬੜੇ ਗਏ ਆ, ਬੜੀਆਂ ਮਾਵਾਂ ਦੇ ਪੁੱਤ ਹੱਥਾਂ 'ਚੋਂ ਗਏ ਚਲੇ। ਅੱਜ ਲੋਕਾਂ ਨੂੰ ਬੋਲਣ ਦੀ ਲੋੜ ਆ। ਕੱਲ ਨੂੰ ਆਪਣੇ ਜਵਾਕਾਂ ਨੇ, ਆਪਣੇ ਪੁੱਤਾਂ ਨੇ, ਆਪਣੀਆਂ ਧੀਆਂ ਨੇ ਵੀ ਇਹਨਾਂ ਸੜਕਾਂ ਤੇ ਜਾਣਾ, ਗੱਡੀਆਂ ਤੇ ਵੀ ਜਾਣਾ, ਕਿਸੇ ਨੇ ਮੋਟਰਸਾਈਕਲ ਤੇ ਵੀ ਜਾਣਾ, ਆਪਾਂ ਵੀ ਜਾਣਾ। ਰਾਤ ਦੇ ਸਮੇਂ ਤਾਂ ਐਡਾ ਕੁ ਖਤਰਾ ਹੁੰਦਾ ਵੀ ਗੱਲਾਂ ਹੀ ਛੱਡ ਦਿਓ। ਮੈਂ ਤਾਂ ਲੋਕਾਂ ਨੂੰ ਇਹ ਕਹਿਣਾ ਕਿ ਰਾਤ ਨੂੰ ਸੱਤ ਵਜੇ ਤੋਂ ਬਾਅਦ ਹੀ ਕਿਤੇ ਆਉਣਾ ਜਾਣਾ ਛੱਡ ਦਿਓ। ਜੇਕਰ ਤੁਸੀਂ ਕਿਤੇ ਦੂਰ ਵੀ ਗਏ, ਜਿੱਥੇ ਆਪਦਾ ਹੋਟਲ ਕਿਰਾਏ ਤੇ ਲੈ ਕੇ ਕਮਰੇ 'ਚ ਰਹਿ ਜਾਓ, ਪਰ ਰਾਤ ਨੂੰ ਸਫ਼ਰ ਨਾ ਕਰਿਆ ਜੇ, ਕਿਉਂਕਿ ਰਾਤ ਦੇ ਸਫ਼ਰ 'ਚ ਕੀ ਹੁੰਦਾ, ਅੱਗੋਂ ਲਾਈਟਾਂ ਵੱਜਦੀਆਂ ਨੇ, ਕੋਈ ਵੀ ਢੱਠਾ, ਕੋਈ ਵੀ ਗਾਂ ਸਾਹਮਣੇ ਆ ਜਾਂਦੀ ਆ ਭਰਾਵੋ, ਉਹ ਦਿਸਦੀ ਹੋਈ ਨਹੀਂ, ਉਹ ਤਾਂ ਉਦੋਂ ਪਤਾ ਲੱਗਦਾ ਜਦੋਂ ਗੱਡੀ ਦੀ ਛੱਤ ਉੱਤੋਂ ਲੰਘ ਜਾਂਦੀ ਹੈ। ਤੇ ਸੜਕਾਂ ਤੇ ਇਸ ਟਾਈਮ ਤੇ ਅਵਾਰਾ ਗਾਵਾਂ ਤੇ ਅਵਾਰਾ ਢੱਠੇ ਇੰਨੇ ਕੁ ਫਿਰਦੇ ਆ ਕਿ ਪੈਰ ਪੈਰ ਤੇ ਤੇ ਮੌਤ ਤੁਰੀ ਫਿਰਦੀ ਹੈ। ਇਸ ਗੱਲ ਕਰਕੇ ਰਾਤ ਦਾ ਸਫ਼ਰ ਕਰਨਾ ਤਾਂ ਬਿਲਕੁਲ ਪਰਹੇਜ਼ ਕਰ ਦਿਓ, ਬੰਦ ਹੀ ਕਰ ਦਿਓ ਯਾਰ, ਸਿਆਪਾ ਹੀ ਵੱਢ ਦਿਓ ਰਾਤ ਨੂੰ ਕਿਤੇ ਆਉਣ ਜਾਣ ਦਾ। ਆਪ ਦਾ ਜਿੱਥੇ ਵੀ ਤੁਸੀਂ ਗਏ, ਜਿੱਥੇ ਕਮਰਾ ਕਿਰਾਏ ਤੇ ਲੈ ਕੇ ਰਹਿ ਜਾਓ, ਸਵੇਰੇ ਆ ਜਾਓ, ਕੋਈ ਚੱਕਰ ਨਹੀਂ। ਇਹ ਦੁਨੀਆਦਾਰੀ ਦੇ ਕੰਮ ਆ, ਇਹ ਨਹੀਂ ਮੁੱਕਣੇ, ਇਹ ਚੱਲਦੇ ਹੀ ਰਹਿਣੇ ਆ। ਤੇ ਦੂਜੀ ਗੱਲ ਇਹ ਕਰਨੀ ਆ ਕਿ ਬਹੁਤ ਸਾਰੇ ਲੋਕ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਪੈਸਾ ਪੈਸਾ, ਪੈਸੇ ਬਿਨਾਂ ਕੋਈ ਹੱਲ ਨਹੀਂ, ਪੈਸੇ ਬਿਨਾਂ ਕੋਈ ਜ਼ਿੰਦਗੀ ਨਹੀਂ। ਪਰ ਮੈਂ ਕਹਿੰਦਾ ਕਿ ਪੈਸੇ ਨਾਲੋਂ ਜ਼ਿਆਦਾ ਉਸ ਵਾਹਿਗੁਰੂ ਦਾ ਬੰਦੇ ਦੇ ਸਿਰ ਤੇ ਹੱਥ ਹੋਣਾ ਬਹੁਤ ਲਾਜ਼ਮੀ ਹੈ। ਜੇ ਪ੍ਰਮਾਤਮਾ ਚਾਹਵੇ ਤਾਂ ਬੰਦੇ ਦਾ ਕਦੇ ਵਾਲ ਨਹੀਂ ਵਿੰਗਾ ਹੁੰਦਾ। ਪਰ ਅੱਜ ਵੇਖੋ ਕਿ ਰਾਜਵੀਰ ਜਵੰਦਾ ਜਿਹੜੀ ਸਥਿਤੀ ਦੇ ਵਿੱਚ ਸੀ ਵਿਚਾਰਾ, ਉੱਥੇ ਬਈ ਪੈਸਾ ਵੀ ਨਹੀਂ ਕੰਮ ਆਇਆ, ਕਿਉਂਕਿ ਉਹਦਾ ਸਰੀਰ ਇੰਨੀਆਂ ਕੁ ਥਾਵਾਂ ਤੋਂ ਟੁੱਟ ਭੱਜ ਗਿਆ ਕਿ ਉਹ ਪੈਸਾ ਦੇ ਕੇ ਵੀ ਰਾਜਵੀਰ ਜਵੰਦਾ ਦੁਬਾਰਾ ਬੈੱਡ ਤੋਂ ਖੜਾ ਨਹੀਂ ਸੀ ਹੋ ਸਕਦਾ। ਬਹੁਤ ਕੁਝ ਦੁਨੀਆ ਤੇ ਇਹੋ ਜਿਹਾ ਹੁੰਦਾ ਜਿੱਥੇ ਪੈਸਾ ਨਹੀਂ ਕੰਮ ਕਰਦਾ। ਜੇਕਰ ਰਾਜਵੀਰ ਜਵੰਦੇ ਦੀ ਜਾਨ ਦੋ ਸੌ ਕਰੋੜ ਰੁਪਈਆ ਦੇ ਕੇ ਵੀ ਬਚਦੀ ਹੁੰਦੀ ਨਾ, ਤੇ ਕਲਾਕਾਰਾਂ ਨੇ ਪੰਦਰਾਂ ਮਿੰਟਾਂ 'ਚੋਂ ਦੋ ਸੌ ਕਰੋੜ ਇਕੱਠਾ ਕਰ ਦੇਣਾ ਸੀਗਾ ਜੇ ਰਾਜਵੀਰ ਬਚਦਾ ਹੁੰਦਾ। ਰਾਜਵੀਰ ਕੋਲੇ ਕੋਈ ਪੈਸੇ ਦੀ ਕਮੀ ਨਹੀਂ ਸੀਗੀ, ਉਹ ਬੰਦਾ ਲੱਖਾਂ ਰੁਪਈਏ ਦੇ ਵਿੱਚ ਸ਼ੋਅ ਲਾਉਂਦਾ ਸੀਗਾ, ਕਰੋੜਾਂ ਦੀ ਪ੍ਰਾਪਰਟੀ ਦਾ ਬੰਦਾ ਮਾਲਕ ਬਣ ਚੁੱਕਿਆ ਸੀਗਾ। ਪਰ ਅਸਲ ਦੇ ਵਿੱਚ ਉਹ ਇਹੋ ਜਿਹੀ ਸਥਿਤੀ ਦੇ ਵਿੱਚ ਆ ਕੇ ਵਿਚਾਰਾ ਫਸ ਗਿਆ ਜਿੱਥੇ ਉਹਦੇ ਪੈਸਾ ਕੰਮ ਹੀ ਨਹੀਂ ਆਇਆ ਵਿਚਾਰੇ ਦੇ। ਤੇ ਇਹੋ ਜਿਹੀ ਸਥਿਤੀ ਦੇ ਵਿੱਚ ਉਹਨੂੰ ਲਿਆਉਣ ਵਾਲਾ ਕੌਣ ਸੀਗਾ?
ਅਵਾਰਾ ਡੰਗਰ, ਅਵਾਰਾ ਪਸ਼ੂ। ਜੇਕਰ ਸਰਕਾਰ ਨੇ ਉਹਨਾਂ ਦਾ ਕੋਈ ਪੱਕਾ ਪ੍ਰਬੰਧ ਕੀਤਾ ਹੁੰਦਾ, ਕੋਈ ਗਊਸ਼ਾਲਾ ਬਣਾਈਆਂ ਹੁੰਦੀਆਂ, ਇਹ ਅਵਾਰਾ ਪਸ਼ੂ, ਅਵਾਰਾ ਢੱਠੇ ਸੜਕਾਂ ਤੇ ਨਾ ਫਿਰਦੇ ਹੋਣ, ਤਾਂ ਮੈਂ ਕਹਿੰਦਾ ਘੱਟੋ ਘੱਟ ਸੱਠ ਪਰਸੈਂਟ ਲੋਕਾਂ ਦੇ ਐਕਸੀਡੈਂਟ ਹੋਣੋਂ ਹਟ ਜਾਣਗੇ। ਇੱਕ ਸਾਲ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਘਰ ਤਬਾਹ ਹੁੰਦੇ ਆ ਨਾ ਅਵਾਰਾ ਪਸ਼ੂਆਂ, ਅਵਾਰਾ ਡੰਗਰਾਂ ਕਰਕੇ। ਅੱਜ ਉਸ ਰਾਜਵੀਰ ਦੀ ਮਾਂ ਨੂੰ ਪੁੱਛ ਕੇ ਦੇਖਿਓ ਕਿ ਉਹਦੇ ਤੇ ਕੀ ਬੀਤ ਰਹੀ ਹੈ। ਉਹਦੇ ਲਈ ਦੁਨੀਆ ਤਬਾਹ ਹੋ ਗਈ ਆ, ਤਬਾਹ। ਉਹਦੇ ਲਈ ਕਾਰਾਂ, ਕੋਠੀਆਂ, ਗੱਡੀਆਂ ਸਭ ਕੁਝ ਮਿੱਟੀ ਨੇ ਉਹਦੇ ਲਈ। ਜਿਹੜੀ ਮਾਂ ਦਾ ਛੇ ਫੁੱਟ ਦਾ ਪੁੱਤ ਹੱਥਾਂ 'ਚੋਂ ਚਲਾ ਜਾਵੇ, ਉਹਨੇ ਕੀ ਕਰਨਾ ਕਾਰਾਂ ਕੋਠੀਆਂ ਦਾ ਯਾਰ? ਨਾ ਉਹਨੂੰ ਕੁਝ ਅੱਗੇ ਦੀਂਹਦਾ, ਨਾ ਉਸ ਵਿਚਾਰੀ ਨੂੰ ਕੁਝ ਪਿੱਛੇ ਦੀਂਹਦਾ। ਜੋ ਹੋਇਆ ਬੜਾ ਮਾੜਾ ਹੋਇਆ, ਪਰ ਹੋਇਆ ਕਾਹਤੋਂ, ਕਾਰਨ ਕੀ ਸੀ ਤੇ ਉਹਦਾ ਜ਼ਿੰਮੇਵਾਰ ਕੌਣ ਆ, ਕਦੇ ਇਹ ਬਹਿ ਕੇ ਸੋਚਿਓ। ਜੇ ਸਾਡੇ ਸਿਸਟਮ ਚੰਗਾ ਹੋਵੇ, ਸਾਡੀ ਸਰਕਾਰ ਚੰਗੀ ਹੋਵੇ, ਤਾਂ ਮਾਵਾਂ ਨੂੰ ਆਪਦੇ ਰਾਜਵੀਰ ਖੋਹਣੇ ਨਾ ਪੈਣ। ਸੱਠ ਪਰਸੈਂਟ ਐਕਸੀਡੈਂਟ ਅਵਾਰਾ ਪਸ਼ੂਆਂ ਕਰਕੇ ਸੜਕਾਂ ਤੇ ਹੁੰਦੇ ਆ। ਬੰਦਾ ਜਿੰਨੀ ਮਰਜ਼ੀ ਸੇਫ ਗੱਡੀ ਚਲਾਉਂਦਾ ਹੋਵੇ, ਬੰਦਾ ਜਿੰਨਾ ਮਰਜ਼ੀ ਸੇਫ ਆਪਦਾ ਮੋਟਰਸਾਈਕਲ ਚਲਾਉਂਦਾ ਹੋਵੇ, ਤੁਹਾਡੀ ਸੇਫ ਗੱਡੀ ਚਲਾਈ ਕੀ ਕਰੂਗੀ ਜੇ ਜੇ ਯਕਦਮ ਅੱਗੇ ਢੱਠਾ ਤੁਹਾਡੇ ਆ ਜੇ? ਤੁਸੀਂ ਯਕਦਮ ਬ੍ਰੇਕ ਮਾਰਦੇ ਹੋ, ਪਿੱਛੋਂ ਆ ਕੇ ਟਰੱਕ ਤੁਹਾਡੇ ਉੱਤੇ ਚੜ੍ਹ ਜਾਂਦਾ। ਕਿੱਥੋਂ ਕਿੱਥੋਂ ਤੁਸੀਂ ਸੇਫਟੀ ਵਰਤੋਗੇ? ਕਿੰਨੀ ਕੁ ਤੁਸੀਂ ਧਿਆਨ ਨਾਲ ਗੱਡੀ ਜਾਂ ਮੋਟਰਸਾਈਕਲ ਚਲਾ ਲਓਗੇ? ਰਾਤ ਨੂੰ ਕੋਈ ਢੱਠਾ ਗਾਂ ਅੱਗੇ ਆ ਜੇ, ਬੰਦੇ ਨੂੰ ਦੀਂਹਦੀ ਹੋਈ ਨਹੀਂ ਹੈਗੀ। ਉਦੋਂ ਉਦੋਂ ਪਤਾ ਲੱਗਦਾ ਜਦੋਂ ਗੱਡੀ ਠਾਹ ਦੇ ਵਿੱਚ ਵੱਜਦੀ ਹੈ ਜਾਂ ਜਾਂ ਕੋਈ ਢੱਠਾ ਜਾਂ ਗਾਂ ਛੱਤ ਉੱਪਰੋਂ ਲੰਘ ਜਾਂਦੀ ਹੈ ਗੱਡੀ ਦੇ। ਆਪਣੀ ਸੇਫਟੀ ਵਰਤੀ ਕੀ ਕਰੂਗੀ ਜੇਕਰ ਕੋਈ ਅੱਗੋਂ ਹੀ ਆ ਕੇ ਆਪਣੇ ਵਿੱਚ ਵੱਜ ਜੇ ਤਾਂ? ਜੇਕਰ ਕੋਈ ਗਾਂ ਢੱਠਾ ਵੀ ਤੁਸੀਂ ਯਕਦਮ ਬ੍ਰੇਕ ਮਾਰਤੀ, ਪਿਛਲਾ ਕੇ ਤੁਹਾਡੇ ਉੱਤੇ ਚੜ੍ਹ ਜਾਊਗਾ। ਤੇ ਜੇਕਰ ਸਰਕਾਰ ਨੇ ਇਹਨਾਂ ਦਾ ਕੋਈ ਪੱਕਾ ਪ੍ਰਬੰਧ ਕੀਤਾ ਹੋਵੇ, ਕੋਈ ਗਾਂ ਜਾਂ ਢੱਠਾ ਸੜਕ ਤੇ ਅਵਾਰਾ ਫਿਰਦਾ ਹੀ ਨਾ ਹੋਵੇ, ਫਿਰ ਦੱਸੋ ਕਿੰਨੇ ਐਕਸੀਡੈਂਟ ਘਟ ਜਾਣਗੇ। ਗੱਡੀ ਤਾਂ ਹਰੇਕ ਕੋਈ ਸੇਫਟੀ ਨਾਲ ਚਲਾਉਂਦਾ, ਕਿਸੇ ਦਾ ਮਰਨ ਨੂੰ ਜੀ ਨਹੀਂ ਕਰਦਾ, ਕੋਈ ਅੱਖਾਂ ਮੀਟ ਕੇ ਨਹੀਂ ਗੱਡੀ ਚਲਾਉਂਦਾ, ਕੋਈ ਲੋਕਾਂ ਦੀਆਂ ਗੱਡੀਆਂ 'ਚ ਗੱਡੀਆਂ ਨਹੀਂ ਮਾਰਦਾ ਫਿਰਦਾ। ਕਿਹਦਾ ਜੀ ਕਰਦਾ ਕਿ ਮੈਂ ਗੱਡੀ ਮਾਰ ਕੇ ਨਾਲੇ ਗੱਡੀ ਭੰਨਦਾ, ਨਾਲੇ ਆਪ ਦਾ ਸਾਰਾ ਪਰਿਵਾਰ ਉਜਾੜਦਾ? ਕੋਈ ਬੰਦਾ ਜਾਣ ਬੁੱਝ ਕੇ ਕਿਸੇ ਦੀ ਗੱਡੀ 'ਚ ਗੱਡੀ ਨਹੀਂ ਮਾਰਦਾ। ਜਿੰਨੇ ਵੀ ਬੰਦੇ ਰੋਡਾਂ ਤੇ ਗੱਡੀਆਂ ਚਲਾਉਂਦੇ, ਮੋਟਰਸਾਈਕਲ ਚਲਾਉਂਦੇ, ਹਰੇਕ ਬੰਦਾ ਸੇਫਟੀ ਨਾਲ ਚਲਾਉਂਦਾ। ਹਰੇਕ ਬੰਦੇ ਨੂੰ ਆਪਦੀ ਜਾਨ ਪਿਆਰੀ ਹੈ, ਹਰੇਕ ਬੰਦੇ ਨੂੰ ਆਪਦਾ ਪਰਿਵਾਰ ਪਿਆਰਾ। ਪਰ ਜਦੋਂ ਅੱਗੇ ਕੋਈ ਅਵਾਰਾ ਕੁੱਤਾ, ਅਵਾਰਾ ਢੱਠਾ, ਅਵਾਰਾ ਗਾਂ ਆ ਜਾਂਦੀ ਆ, ਉੱਥੇ ਫਿਰ ਸੇਫਟੀ ਕੀ ਕਰੂਗੀ? ਉੱਥੇ ਫਿਰ ਬੰਦੇ ਦੀ ਸਿਆਣਪ ਕੀ ਕਰੂਗੀ? ਇਸ ਗੱਲ ਕਰਕੇ ਮੈਂ ਤਾਂ ਇਹ ਕਹਿਣਾ ਕਿ ਰਾਜਵੀਰ ਦੀ ਮੌਤ ਦਾ ਸਿੱਧਾ ਸਿੱਧਾ ਜ਼ਿੰਮੇਵਾਰ ਸਾਡਾ ਸਿਸਟਮ ਆ, ਸਾਡੀ ਸਰਕਾਰ ਆ। ਸਾਡੀ ਸਰਕਾਰ ਦੀਆਂ ਨਲਾਇਕੀਆਂ ਨੇ, ਨਲਾਇਕੀਆਂ ਕਰਕੇ ਇਹ ਐਡਾ ਵੱਡਾ ਐਕਸੀਡੈਂਟ ਹੋਇਆ। ਠੀਕ ਆ, ਛੇ ਫੁੱਟ ਦਾ ਗੱਭਰੂ ਜਵਾਨ, ਸਾਰੀ ਦੁਨੀਆ 'ਚ ਜਿਹੜਾ ਕਲਾਕਾਰ ਮਸ਼ਹੂਰ ਸੀ, ਉਹ ਸਾਡੇ ਹੱਥੋਂ ਚਲਾ ਗਿਆ। ਸਾਨੂੰ ਬੜਾ ਅਫਸੋਸ ਆ, ਸਾਨੂੰ ਬੜਾ ਦੁੱਖ ਆ। ਵਾਹਿਗੁਰੂ ਸਾਡੇ ਵੀਰ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਚਰਨਾਂ 'ਚ ਨਿਵਾਸ ਬਖਸ਼ੇ। ਜੋ ਹੋਇਆ ਮਾੜਾ ਹੋਇਆ, ਪਰ ਅਸੀਂ ਗਾਂਹ ਤੋਂ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਅਵਾਰਾ ਪਸ਼ੂਆਂ ਦਾ, ਇਹਨਾਂ ਅਵਾਰਾ ਕੁੱਤਿਆਂ ਦਾ ਕੋਈ ਹੱਲ ਕਰੋ। ਅਗਾਂਹ ਤੋਂ ਕਿਸੇ ਰਾਜਵੀਰ ਨੂੰ ਆਪਦੀ ਜਾਨ ਤੋਂ ਨਾ ਹੱਥ ਧੋਣੇ ਪੈ ਜਾਣ। ਜੇਕਰ ਤੁਸੀਂ ਸਾਡੀ ਗੱਲ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ ਦੱਬ ਕੇ ਕਰਿਓ। ਇਹ ਵੀਡੀਓ ਮੇਰੀ ਭਗਵੰਤ ਮਾਨ ਸਾਹਿਬ ਤੱਕ ਪਹੁੰਚਦੀ ਜ਼ਰੂਰ ਕਰਿਆ ਜੇ। ਕੋਈ ਸ਼ਬਦ ਮੂੰਹ ਚੋਂ ਵੱਧ ਘੱਟ ਨਿਕਲ ਗਿਆ ਤੇ ਮਾਫੀ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।